ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਸੂਣ ਵਾਲੀਆਂ ਤੇ ਇੱਕ ਟੌਪ ਦੀ ਵੱਛੀ। ਠੀਕ ਹੈ ਜੀ। ਜਿਸ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਕਮਲਪ੍ਰੀਤ ਜੀ, ਪਿੰਡ ਸਹਿਣਾ ਵੀਰੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ ਜੀ।
ਹਾਂਜੀ। ਕਿੰਨੇ ਨਗ ਆ ਬਾਈ ਆਪਣੇ ਕੋਲ?
ਆਪਣੇ ਕੋਲ ਤਿੰਨ ਨਗ ਆ ਵੀਰੇ, ਦੋ ਵਹਿੜਾਂ ਸੂਣ ਵਾਲੀਆਂ, ਇੱਕ ਵੱਛੀ ਹੈ ਜੀ ਖੀਰੀ।
ਠੀਕ ਆ। ਠੀਕ ਆ।
ਹਾਂਜੀ ਬਾਈ ਜੀ।
ਹਾਂਜੀ, ਪਹਿਲਾਂ ਵੱਛੀ ਦੀ ਜਾਣਕਾਰੀ ਦਿਓ ਸਭ ਤੋਂ ਪਹਿਲਾਂ।
ਵੱਛੀ ਵੀਰੇ ਗਿਆਰਾਂ ਮਹੀਨਿਆਂ ਦੀ ਆ, ਟੀਕੇ ਦੇ ਬਿਲਕੁਲ ਕਾਬਲ ਆ, ਤਾਰਾ ਦੇ ਚੁੱਕੀ ਆ।
ਹਾਂਜੀ ਹਾਂਜੀ।
ਠੀਕ ਹੈ, ਮੂੰਹੋਂ ਖੀਰੀ ਆ ਵੀਰੇ, ਪਿਓਰ ਐਫ ਐਚ ਐਫ ਤੇ ਜਰਸੀ ਦਾ ਕ੍ਰਾਸ ਆ ਬਾਈ।
ਹੂੰ ਠੀਕ ਠੀਕ ਆ।
ਹਾਂਜੀ।
ਗਰਮੀ ਬਹੁਤ ਘੱਟ ਮੰਨਦੀ ਬਈ ਹਨਾ।
ਹਾਂ, ਗਰਮੀ ਬਹੁਤ ਘੱਟ। ਥਣ ਥੁਣ ਦੇਖੋ ਜੀ, ਬਹੁਤ ਚੰਗਾ ਲੱਗਿਆ ਵੱਛੀ ਨੂੰ, ਝੋਲੀ ਝਾਲੀ ਹੋਣੇ ਨਹੀਂ, ਬਹੁਤ ਚੰਗਾ ਥਣ ਥੁਣ ਹੋਣੇ ਨੇ ਬਹੁਤ।
ਠੀਕ ਆ। ਲੋ ਜੀ, ਥਣ ਤੁਹਾਨੂੰ ਬਹੁਤ ਲੰਮਾ ਲੱਗਿਆ ਵਾ, ਦੇਖ ਸਕਦੇ ਹੋ ਕਰਮੋਂ ਮੈਨੂੰ।
ਹਾਂਜੀ ਬਾਈ ਜੀ,
ਠੀਕ ਆ ਜੀ। ਤਾਰਾ ਦੇ ਚੁੱਕੀ ਇੱਕ ਵਾਰ?
ਤਾਰਾ ਦੇ ਚੁੱਕੀ ਜੀ ਇੱਕ ਵਾਰ। ਇਹਦੇ ਟੀਕਾ ਤਾਂ ਨਹੀਂ ਪਿਆ, ਥੋੜਾ ਵਜਨ ਵਜੂਦ ਘੱਟ ਸੀਗਾ, ਮੈਂ ਇੱਕ ਫੀਡ ਦਾ ਗੱਟਾ ਚਾਰ ਕੇ।
ਠੀਕ। ਹਾਂਜੀ।
ਤਾਰਾ ਦੇ ਬਿਲਕੁਲ ਕਾਬਲ ਆ ਬਾਈ, ਤਾਰਾ ਦੇ ਚੁੱਕੀ ਆ ਇਹਦੇ।
ਠੀਕ ਆ। ਇਹਦੀ ਮਾਂ ਮੂੰਹ ਦਾ ਰਿਕਾਰਡ ਬਹੁਤ ਵਧੀਆ ਸੀ ਬਈ।
ਹਾਂ ਠੀਕ। ਮਾਂ ਦਾ ਰਿਕਾਰਡ ਬਾਈ ਪੱਚੀ ਕਿਲੋ ਦਾ ਸੀ ਇਹਦਾ।
ਠੀਕ ਆ।
ਹਾਂਜੀ ਬਾਈ।
ਤੇ ਰੇਟ ਬਈ ਜਾਇਜ਼ ਆ?
ਰੇਟ ਇਹਦਾ ਸਤਾਰਾਂ ਹਜ਼ਾਰ ਰੁਪਇਆ ਬਾਈ ਜੀ,
ਤੇ ਜਮਾ ਖਿੱਚ ਕੇ ਦੱਸ ਦੇ ਯਾਰ ਬਈ।
ਤੇ ਪੰਦਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ ਜੀ ਆਪਾਂ।
ਪੰਦਰਾਂ ਹਜ਼ਾਰ ਦੇ ਦੋ।
ਹਾਂਜੀ ਬਾਈ ਜੀ।
ਲਓ ਭਰਾ ਤੋੜ ਦੋ ਜੀ। ਲਓ ਬਾਈ ਕਹਿੰਦਾ ਪੰਦਰਾਂ ਹੀ ਦੇ ਦਾਂਗੇ ਖਿੱਚ ਕੇ। ਮੰਗਣ ਨੂੰ ਬਾਈ ਕਹਿੰਦਾ ਸਤਾਰਾਂ ਹਜ਼ਾਰ ਰੁਪਈਆ ਤੇ ਇੱਕ ਫੀਡ ਦੀ ਬੋਰੀ ਨਾਲ ਹੀ ਸੈੱਟ ਹੋ ਜਾਣਾ ਕੰਮ। ਲਓ ਜੀ, ਕੱਦ ਕਾਠ ਤੇ ਸਨੱਖ ਪੁਣਾ। ਲਓ ਜੀ, ਝਲਕ ਮਾਰਦੀ ਪਿੰਡੇ, ਚਮਕ ਮਾਰਦੀ।
ਠੰਡੀ ਠੁੰਡੀ ਬਾਈ ਇੰਨੀ ਹੈ, ਜਿਵੇਂ ਮਰਜ਼ੀ ਆ ਤੂੰ ਫੇਰੀ ਚੱਲ, ਕੋਈ ਐ ਚੱਕਰ ਹੀ ਨਹੀਂ।
ਠੀਕ ਆ।
ਹਾਂ ਹੁਣੇ ਨਹੀਂ।
ਠੀਕ ਆ। ਲਓ ਜੀ, ਲਓ ਠੀਕ ਆ। ਲਿਓ ਜੀ ਲਿਓ। ਬਾਈ ਨੇ ਬਿਲਕੁਲ ਜਾਇਜ਼ ਰੇਟ ਮੰਗਿਆ ਭਰਾ। ਗਰਮੀ ਬਹੁਤ ਘੱਟ ਹੈ, ਗਰਮੀ ਦਾ ਤੋਹਫਾ ਹੀ ਹੈ ਹਨਾ ਬਾਈ।
ਹਾਂਜੀ ਹਾਂ ਬਾਈ ਜੀ।
ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਵੀ ਬੈੜ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਜੀ ਦੂਜਾ ਸੂਆ ਗਈ, ਮੂੰਹੋਂ ਛੇ ਦੰਦ ਆ ਵੀਰੇ, ਸੱਤ ਦਿਨ ਬਾਕੀ ਇਹਦੇ ਸੂਣ ਦੇ, ਸੀਲ ਠੰਡੀ ਇਹ ਵੀ ਪੂਰੀ ਫੁੱਲ ਆ।
ਹਾਂਜੀ। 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 ਹਾਂਜੀ।
ਪਹਿਲੇ ਸੂਏ ਦਾ ਸਤਾਰਾਂ ਕਿਲੋ ਦੁੱਧ ਦਿੱਤਾ ਬਾਈ ਜੀ, ਇਸ ਟਾਈਮ ਦੂਜੇ ਸੂਏ ਵੀਹ ਕਿਲੋ ਦੁੱਧ ਦੇਣਾ ਵੱਛੀ ਨੇ।
ਠੀਕ ਆ। ਠੀਕ ਆ।
ਹਾਂਜੀ ਹਾਂ, ਸੱਤ ਦਿਨ ਪਏ ਆ ਵੀਰੇ ਹਜੇ।
ਤੇ ਦਿਨ ਕਿੰਨੇ ਦੱਸਿਆ ਜੀ? ਹਫ਼ਤੇ ਦੀ ਕੱਚੀ ਆ।
ਹਾਂਜੀ ਹਾਂਜੀ ਬਾਈ ਜੀ।
ਤੇ ਰੇਟ ਭਰਾ ਦਾ?
ਰੇਟ ਇਹਦਾ ਬਾਈ ਫੋਨ ਤੇ ਕਰਾਂਗੇ ਬਾਈ ਜੀ।
ਰੇਟ ਫੋਨ ਤੇ ਹਲੇ ਕੱਚੀ ਆ।
ਹਾਂਜੀ ਹਾਂਜੀ, ਹੋ ਜਾਏ ਜੀ ਬਾਈ ਜੀ।
ਠੀਕ ਆ, ਜੈ ਜੀ ਹੋ।
ਹਾਂਜੀ, ਠੰਡੀ ਹੁੰਡੀ ਤਾਂ ਬਾਹਲੀ ਆ ਵੱਛੀ ਲੈ, ਇਹ ਬਾਲ ਢਿੱਲਾ ਬਹੁਤ ਪਈਆਂ ਜੀ।
ਲੋ ਭਰਾ ਹਲੇ। ਠੀਕ ਹੈ, ਠੀਕ ਹੈ, ਠੀਕ ਹੈ। ਤੋਰ ਦੋ ਭਰਾ ਨੂੰ ਵੀ ਮਾੜਾ ਜਿਹਾ। ਲਓ ਜੀ, ਢਿੱਲਾ ਢੁੱਲਾ ਬਹੁਤ ਪਈਆਂ ਕਰਮਾਂ ਵਾਲੀ ਦੇ, ਹਫ਼ਤੇ ਦੀ ਕੱਚੀ ਆ। ਲਓ ਜੀ, ਤੋਰ ਦੀ ਤੋਰ। ਲਓ ਜੀ, ਲੇਵਾ ਲੂਵਾ ਕਰਮਾਂ ਵਾਲੀ ਦਾ ਸੋਹਣਾ।
ਲੈ
ਠੀਕ ਹੈ ਜੀ, ਮੋੜ ਲਓ ਜੀ। ਲਓ ਜੀ, ਠੰਡੀ ਸੀਲ ਪੂਰੀ ਫੁੱਲ ਆ। ਲਓ ਜੀ, ਫੇਸ ਫੂਸ ਬਹੁਤ ਚੰਗੀ ਆ।
ਬੂਥ ਬਾਥੀ ਬਹੁਤ ਚੰਗੀ ਹੈ ਬਾਈ ਜੀ।
ਠੀਕ ਹੈ, ਮਾੜਾ ਇਧਰ ਨੂੰ ਤੋਰ ਦੋ ਬਾਈ, ਲੰਮਾ ਯਾਰ ਜਗ੍ਹਾ ਘੱਟ ਥੋੜੀ, ਅੰਦਰ ਚਲੀ ਗਈ। ਇਧਰ ਨੂੰ ਲੈ ਚਲੋ ਮਾੜਾ ਜਿਹਾ, ਇੱਧਰ ਨੂੰ ਤੋਰ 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 ਤੋਰ। ਲਓ ਜੀ, ਲਿਓ ਬਈ, ਮੋੜ ਲਿਓ। ਲਓ ਜੀ, ਚੈੱਕ ਕਰ ਸਕਦੇ ਹੋ। ਜਾਇਜ਼ ਹੀ ਕਰੋਗੇ ਬਈ ਰੇਟ?
ਮੁੱਲ ਜਾਇਜ਼ ਹੀ ਹੋਊ ਬਾਈ ਜੀ,
ਠੀਕ ਹੈ ਜੀ, ਬੰਦ ਦੋ ਬੰਦ ਦੋ। ਲਓ ਭਰਾ, ਇਹ ਵੀ ਗਰਮੀ ਦਾ ਤੋਹਫਾ ਹੀ ਹੈ ਨਾ ਜੀ।
ਤੋਹਫਾ ਹੀ ਆ ਬਾਈ ਜੀ ਗਰਮੀ ਦਾ।
ਠੀਕ ਹੈ ਵੀਰੇ, ਠੀਕ ਹੈ। ਗਰਮੀ ਬਹੁਤ ਘੱਟ ਮੰਨਦੀ ਭਰਾ ਇਹ, ਠੀਕ ਹੈ ਨਾ।
ਤੇ ਦੁੱਧ ਵੀ ਇਹਦਾ ਬਾਈ ਫੈਂਟ ਵਾਲੀ ਹੋਊਗਾ ਜਿੰਨਾ ਹੋਊਗਾ, ਮੱਝਾਂ ਦੇ ਬਰਾਬਰ ਹੀ ਦੁੱਧ ਹੋਊ।
ਅੱਛਾ ਜੀ, ਠੀਕ ਆ।
ਹਾਂ,
ਲਓ ਭਰਾ, ਠੀਕ ਹੈ ਜੀ, ਪੂਰੀ ਠੰਡੀ ਸੀਲ ਆ, ਹੱਥ ਹੁੱਥ ਬਾਈ ਫੇਰੀ ਜਾਂਦਾ ਹਨਾ। ਠੀਕ ਹੈ, ਠੀਕ ਹੈ। ਲਓ ਜੀ, ਜਿਵੇਂ ਮਰਜ਼ੀ ਉਹ ਕਰੀ ਚਲੋ ਕਰਮਾਂ ਵਾਲੀ ਨੂੰ। ਹਾਂਜੀ ਵੀ, ਦੂਜੀ ਬੱਸ ਦੀ ਜਾਣਕਾਰੀ ਦਿਓ ਜੀ।
ਇਹ ਵੀ ਬਾਈ ਜੀ ਦੂਜਾ ਸੂਆ, ਪੰਦਰਾਂ ਦਿਨ ਬਾਕੀ ਆ, ਮੂੰਹੋਂ ਛੇ ਦੰਦ ਆ ਬਾਈ ਜੀ ਇਹ ਵੀ।
ਹਾਂਜੀ, ਠੀਕ ਹੈ, ਦੂਜਾ ਸੂਆ, ਅਹ ਕਿੰਨੇ ਦਿਨ ਬਾਕੀ ਆ?
ਹਾਂਜੀ, ਪੰਦਰਾਂ ਦਿਨ ਬਾਈ ਜੀ।
ਪੰਦਰਾਂ ਦਿਨ।
ਹਾਂਜੀ, ਹਾਂਜੀ, ਪੀਲੇ ਸੂਏ ਵੀਹ ਕਿਲੋ ਦੁੱਧ ਦਿੱਤਾ ਜੀ ਪਹਿਲਾਂ ਨੇ ਬੱਚੀ ਨੇ, ਐਤਕੀ ਪੱਚੀ ਕਿਲੋ ਦੁੱਧ ਦੇਣਾ ਬੱਚੀ ਨੇ।
ਠੀਕ ਹੈ, ਪਿਛਲੇ ਸੂਏ ਦਾ ਬਈ ਰਿਕਾਰਡ ਰਿਕੂਡ ਦਾ ਪਤਾ ਕੁਛ? ਠੀਕ ਆ, ਠੀਕ ਆ,
ਹਾਂਜੀ, ਠੰਡੀ ਠੰਡੀ ਇਹ ਵੀ ਜਿੰਨੀ ਵੀ ਉਨੀ ਹੈ ਲੋ।
ਠੀਕ ਆ ਜੀ,
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਮੁੱਠੀ ਵਾਲਾ।
ਠੀਕ ਆ।
ਹਾਂਜੀ, ਇਹ ਪੰਦਰਾਂ ਢਿੱਲੋਂ ਬਹੁਤ ਪੰਦਰਾਂ ਦਿਨ ਬਾਕੀ ਪਏ ਬਾਈ ਜੀ, ਮੂੰਹੋਂ ਛੇ ਦੰਦ ਵੀਰੇ।
ਲਓ ਭਰਾ, ਠੀਕ ਹੈ, ਠੀਕ ਹੈ ਜੀ। ਇਹਦਾ ਰੇਟ ਭਰਾ
ਇਹਦਾ ਰੇਟ ਵੀ ਬਾਈ ਜੀ ਫੋਨ ਤੇ ਹੀ ਕਰਾਂਗੇ।
ਫੋਨ ਤੇ ਕਰੋਗੇ? ਠੀਕ ਹੈ, ਕੱਚੀਆਂ ਵਾਲੇ।
ਹਾਂਜੀ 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 ਬਾਈ ਜੀ,
ਚਲੋ ਤੋਰ ਦੋ ਭਰਾ। ਲਓ ਭਰਾ, ਜਿਸ ਕਿਸੇ ਦੇ ਬਾਈ ਦੇ ਫਿੱਟ ਆਉਂਦੀ ਹੈ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਚੰਗੀ ਪਲੀ ਪਲੋਸੀ ਆ, weight ਵੀ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ, ਕੱਦ ਵੱਡ ਵੀ ਸੁੱਖ ਨਾਲ ਬਹੁਤ ਵਧੀਆ ਤੇ ਫੇਸ।
ਫੇਸਬੁੱਕ ਬਹੁਤ ਚੰਗਾ ਬਾਈ, ਕੁਆਲਿਟੀ ਬਹੁਤ ਆ ਬੱਚੀ।
ਠੀਕ ਹੈ, ਠੀਕ ਹੈ, ਤੋਰ ਦੋ ਭਰਾ ਲੰਮੀ ਮਾੜੀ। ਲਓ ਜੀ, ਤੋਰੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਆਨਲਾਈਨ ਬਈ ਕਿਸੇ ਨੇ ਲੈਣੀ ਹੁੰਦੀ ਹੈ ਨਾ, ਫਿਰ ਪਤਾ ਲੱਗ ਜਾਂਦਾ ਵੀਡੀਓ 'ਚ।
ਹਾਂ ਪਤਾ
ਠੀਕ ਹੈ ਜੀ, ਲੈ ਮੋੜ ਦੋ ਬਾਈ, ਉਹ ਪਰੇ ਕੰਧ ਤੇ ਇੱਦਾਂ ਕਰਕੇ ਔਖਾ ਹੋ ਜਾਂਦਾ ਮੋੜਨਾ। ਲਓ ਜੀ, ਕੱਦ ਵੱਡ। ਲਓ ਜੀ, ਠੀਕ ਹੈ ਜੀ, ਮੋੜ ਦੋ। ਉਰੋਂ ਲਿਓ ਬਈ ਲੰਮਾ, ਮਾੜਾ ਲੰਮਾ ਲਿਓ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਲਓ ਜੀ, ਬੰਨ ਦੇ ਵੀ ਬੰਨ।
ਥੋੜੀ ਨਾ ਤਲਹਿਰੇ ਦੀ ਜਗਦੀ ਆ ਬਾਈ, ਫਾਰਮ 'ਚ ਖੁੱਲੀ ਫਿਰਦੀ ਸੀ ਬੱਚੀ।
ਠੀਕ ਆ, ਠੀਕ ਆ, ਫਾਰਮ ਵਾਲੀ ਗਾਂ।
ਹਾਂ,
ਠੀਕ ਆ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ। ਤੁਹਾਨੂੰ ਸਥਾਨ ਦਿਖਾਣੇ ਅਗਲੀ ਸਾਈਡ। ਠੀਕ ਹੈ ਜੀ, ਲਓ ਜੀ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਜੇ ਕਿਸੇ ਨੇ ਤਿੰਨੇ ਜਾਨਵਰ ਇਕੱਠੇ ਲੈਣੇ ਆ ਫੇਰ
ਕੋਈ ਗੱਲ ਨਹੀਂ, ਮੌਕੇ ਤੇ ਫੁੱਲ ਮਾਨਤਾਨ ਕਰ ਦਾਂਗੇ ਬਾਈ ਜੀ।
ਫੁੱਲ ਕਰ ਦੋਗੇ?
ਹਾਂਜੀ ਬਾਈ ਜੀ।
ਠੀਕ ਆ। ਲੋ ਭਰਾ, ਬਾਈ ਜੀ ਕਹਿੰਦਾ ਜੇ ਤਿੰਨੇ ਇਕੱਠੇ ਕਿਸੇ ਨੇ ਲੈਣੇ ਆ ਤਾਂ ਫੁੱਲ ਮਾਨਤਾਨ ਹੋਊਗਾ ਜੀ। ਠੀਕ ਹੈ ਜੀ।